ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ 26ਵਾਂ। ਗਿੱਧ ਭਾਵੇਂ ਕਿੰਨੀਆਂ ਉੱਚੀਆਂ ਉਡਾਰੀਆਂ ਲਾ ਰਿਹਾ ਹੋਵੇ, ਨਜ਼ਰ ਉਸ ਦੀ ਬਰਾਬਰ ਧਰਤੀ ਉੱਤੇ ਗੱਡੀ ਰਹਿੰਦੀ ਹੈ, ਮੁਰਦਿਆਂ ਦੀ ਭਾਲ ਵਿੱਚ। ਪਰ ਕਦੀ-ਕਦਾਈਂ ਜੇ ਕਿਸੇ ਤੋਤਿਆਂ-ਕੂੰਜਾਂ ਦੀ ਡਾਰ ਨੂੰ ਕੋਲੋਂ ਲੰਘਦਿਆਂ ਵੇਖ ਕੇ ਉਸ ਦੀ ਨਜ਼ਰ ਉੱਕ ਵੀ ਜਾਵੇ ਤਾਂ ਇਸ ਦਾ ਇਹ ਮਤਲਬ ਨਹੀਂ ਹੁੰਦਾ ਕਿ ਉਸ ਨੂੰ ਮੁਰਦੇ ਢੂੰਡਣ ਦੀ ਆਦਤ ਭੁੱਲ ਗਈ। ਏਦਾਂ ਦਾ ਹੀ ਸੁਭਾਅ ਬਣ ਚੁੱਕਿਆ ਹੈ ਸਰਦਾਰ ਠਾਕਰ ਸਿੰਘ ਦਾ। ਉਸ ਨੇ ਇੱਕ ਨਵਾਂ ਪੰਛੀ ਫੋਹਣ ਲਈ ਚਾਲ ਚੱਲੀ ਸੀ ਤੇ ਉਸ ਨੂੰ 100% ਇਸ ਵਿੱਚ ਸਫਲ ਹੋਣ ਦੀ ਆਸ ਸੀ। ਜਦ ਕਿ ਇੱਧਰ ਉਸ ਨੇ ਅਮਰ ਕੌਰ ਨੂੰ ਸੱਦਾ ਭੇਜਿਆ ਤੇ ਉੱਧਰ ਆਪਣੇ ਦੋ ਵਫ਼ਾਦਾਰ ਆਦਮੀਆਂ ਨੂੰ ਕਾਰ ਦੇ ਕੇ ਸੁਲੋਚਨਾ ਦੇ ਘਰ ਭੇਜ ਦਿੱਤਾ। ਉਸ ਨੂੰ ਵੀ ਬੇਸਵਾਹ ਯਕੀਨ ਸੀ ਕਿ ਅੱਜ ਰਾਤੀਂ ਕਿਸੇ ਨਾ ਕਿਸੇ ਵੇਲੇ ਸੁਲੋਚਨਾ ਦਾ ਸਰੀਰ ਅਵੱਸ਼ ਹੀ ਉਸ ਦੀਆਂ ਬਾਹਾਂ ਵਿੱਚ ਜਕੜਿਆ ਹੋਵੇਗਾ। ਆਪਣੇ ਵੱਲੋਂ ਉਸ ਨੇ ਅਮਰ ਕੌਰ ਨੂੰ ਇਸੇ ਕਰਕੇ ਢੇਰ ਚਿਰ ਗੱਲੀਂ-ਕਥੀਂ ਲਾਇਆ ਰੱਖਣ ਦੀ ਠਾਣ ਰੱਖੀ ਸੀ ਕਿ ਨਿਰਵਿਘਨ ਤੌਰ 'ਤੇ ਸਾਰਾ ਕੰਮ ਹੋ ਜਾਵੇ। ਪਰ ਜਿਉਂ ਹੀ ਉਸ ਨੇ ਅਮਰ ਕੌਰ ਦੇ ਵਰਤਾਓ ਵਿੱਚ ਇੱਕ ਨਵੀਂ ਤਬਦੀਲੀ ਵੇਖੀ ਤਾਂ ਫਿਰ ਵੇਖਿਆ ਕਿ ਜਿਹੜੀ ਪਤਨੀ ਕਦੀ ਉਸ ਦੇ ਸਾਹਮਣੇ ਬੋਲੀ ਤੱਕ ਨਹੀਂ ਸੀ, ਅੱਜ ਤੁਰਕ-ਬਤੁਰਕੀ ਉਸ ਉੱਤੇ ਝਾੜਾਂ ਦੀ ਬੁਛਾੜ ਕਰ ਰਹੀ ਹੈ, ਤਾਂ ਉਹ ਗੁੱਸੇ ਵਿੱਚ ਇੱਕਦਮ ਪਾਗਲ ਹੋ ਉੱਠਿਆ। ਉਸ ਦੇ ਖ਼ਿਆਲ ਵਿੱਚ ਇਹ ਬਿਲਕੁਲ ਅਸੰਭਵ ਸੀ ਕਿ ਕਦੀ ਲੇਲੀ ਵੀ ਬਘਿਆੜ ਦੇ ਸਾਹਮਣੇ ਜ਼ੁਬਾਨ ਖੋਲ੍ਹ ਸਕਦੀ ਹੈ। ਉਸ ਦਾ ਦਿਲ ਚਾਹਿਆ ਕਿ ਅਮਰ ਕੌਰ ਨੂੰ ਇਸ ਜ਼ੁਬਾਨ-ਦਰਾਜ਼ੀ ਦਾ ਮਜ਼ਾ ਚਖਾਵੇ, ਪਰ ਜਦ ਉਸ ਵੇਖਿਆ ਕਿ ਉਸ ਦੇ ਦੁਹਾੜਾਂ ਤੇ ਫੰਕਾਰਾਂ ਦਾ ਅਸਰ ਵੀ ਸਗੋਂ ਉਲਟਾ ਹੋ ਰਿਹਾ ਹੈ, ਤਾਂ ਉਸ ਨੇ ਆਪਣੇ ਮਨੋਵੇਗ ਨੂੰ ਲਗਾਮਾਂ ਦੇ ਲਈਆਂ। ਅਮਰ ਕੌਰ ਕਹੀ ਗਈ ਤੇ ਉਹ ਦੜ ਵੱਟ ਕੇ ਸੁਣੀ ਗਿਆ। ਸੱਚਾਈ, ਤੇ ਫਿਰ ਮਾਸੂਮੀਅਤ ਭਰੀ ਸੱਚਾਈ, ਜ਼ਰੂਰ ਆਪਣੇ ਅੰਦਰ ਕੋਈ ਪੱਥਰ ਗਾਲ ਸ਼ਕਤੀ ਰੱਖਦੀ ਹੈ। ਜੇ ਇਹ ਗੱਲ ਨਾ ਹੁੰਦੀ ਤਾਂ ਅੱਜ ਇਹ ਪਲਥੇਬਾਜ਼ ਆਦਮੀ ਕਿਉਂ ਆਪਣੀ ਪਤਨੀ ਦੇ ਸਾਹਮਣੇ ਭਿੱਜੀ ਬਿੱਲੀ ਬਣ ਕੇ ਰਹਿ ਜਾਂਦਾ? ਮੰਨਣਾ ਪਵੇਗਾ ਕਿ ਜ਼ਰੂਰ ਅਮਰ ਕੌਰ ਦੀਆਂ ਗੱਲਾਂ ਨੇ ਉਸ ਦੀ ਆਤਮਾ ਉੱਤੇ ਕੁਝ ਨਾ ਕੁਝ ਛੁਆਵਾਂ ਸੁੱਟੀਆਂ ਹੋਣਗੀਆਂ, ਜਿਨ੍ਹਾਂ ਦੀ ਰੌਸ਼ਨੀ ਵਿੱਚ ਉਸ ਨੇ ਆਪਣੇ ਅੰਦਰਲੇ ਕੋਹੜ ਵਿੱਚ ਕਰਮ ਸੁਲਕਦੇ ਨਜ਼ਰੀਂ ਆਏ ਹੋਣਗੇ। ਉਸ ਦੇ ਅਹਿਸਾਸਾਂ ਵਿੱਚ ਕੁਝ ਐਸਾ ਉਸਾਰਿਆ ਹੋਵੇਗਾ, ਜਿਸ ਨੇ ਉਸ ਦੇ ਕਦਮਾਂ ਨੂੰ ਤੌਬਾ ਦੇ ਰਾਹ ਵੱਲ ਮੁੜਨ ਲਈ ਪ੍ਰੇਰਿਆ। ਜਿੰਨਾ ਚਿਰ ਉਹ ਅਮਰ ਕੌਰ ਦੇ ਸਾਹਮਣੇ ਬੈਠਾ ਰਿਹਾ, ਬਰਾਬਰ ਉਸ ਦੀ ਅੰਤਰਾਤਮਾ ਵਿੱਚ ਇੱਕ ਤਰ੍ਹਾਂ ਦੀ ਖਲਬਲੀ ਜਿਹੀ ਮੱਚੀ ਰਹੀ ਤੇ ਆਪਣੇ ਅਮਾਲਨਾਮੇ ਦੀ ਤਸਵੀਰ ਬਰਾਬਰ ਉਸ ਦੀਆਂ ਅੱਖਾਂ ਅੱਗੇ ਫਿਰਦੀ ਰਹੀ, ਜਿਸ ਵਿੱਚ ਉਹ ਇਤਨਾ ਗੁਆਚ ਗਿਆ ਕਿ ਕੁਝ ਚਿਰ ਲਈ ਉਸ ਨੂੰ ਹੀ ਭੁੱਲ ਗਿਆ ਕਿ ਉਹ ਅਮਰ ਕੌਰ ਦੇ ਸਾਹਮਣੇ ਬੈਠਾ ਹੈ ਕਿ ਧਰਮ ਰਾਜ ਦੀ ਕਚਹਿਰੀ ਵਿੱਚ ਖੜ੍ਹਾ ਹੈ। ਜਿਉਂ-ਜਿਉਂ ਅਮਰ ਕੌਰ ਦੇ ਮੂੰਹੋਂ ਕੌੜੇ ਸ਼ਬਦ ਦੇ ਫੁਹਾਰੇ ਉਮੜਦੇ ਗਏ, ਸਰਦਾਰ ਦੀ ਗਰਦਨ ਝੁਕਦੀ ਗਈ। ਛੇਕੜ ਅਮਰ ਕੌਰ ਜਦ ਉੱਠ ਕੇ ਵਾਪਸ ਜਾਣ ਲਈ ਤਿਆਰ ਹੋ ਗਈ ਤਾਂ ਠਾਕਰ ਸਿੰਘ ਨੂੰ ਜਿਵੇਂ ਸਾਹ ਸਾਥ ਹੀ ਜਵਾਬ ਦੇ ਗਈ। ਉਸ ਦੀ ਜ਼ਬਾਨ, ਅੱਖਾਂ ਤੇ ਕੰਨ, ਇਹ ਸਾਰੇ ਇੰਦਰੇ ਜਿਵੇਂ ਕਿਸੇ ਰੋਲਰ ਹੇਠ ਆ ਕੇ ਦਰੜੇ ਗਏ ਹੋਣ। ਉਹ ਸੁਣ ਨਾ ਸਕਿਆ ਕਿ ਅਮਰ ਕੌਰ ਨੇ ਛੇਕੜਲਾ ਵਾਕ ਕਿਹੜਾ ਕਿਹਾ। ਉਹ ਬੋਲ ਨਾ ਸਕਿਆ ਕਿ ਅਮਰ ਕੌਰ ਕਿਹੜੇ ਵੇਲੇ ਉੱਠ ਕੇ ਕਮਰੇ 'ਚੋਂ ਬਾਹਰ ਨਿਕਲ ਗਈ ਤੇ ਜਦ ਉਸ ਨੇ ਆਪਣੇ ਆਪ ਨੂੰ ਇਕੱਲਾ ਵੇਖਿਆ ਤਾਂ ਛੇਤੀ ਨਾਲ ਉੱਠ ਕੇ ਬਾਹਰ ਭੱਜਿਆ। ਉਹ ਉੱਚਰ ਤੀਕ ਅਮਰ ਕੌਰ ਕੋਠੀ ਤੋਂ ਬਾਹਰ ਜਾ ਚੁੱਕੀ ਸੀ, ਸ਼ਾਇਦ ਪੈਦਲ ਹੀ। ਕਾਰ ਜਿਸ ਵਿੱਚ ਉਹ ਆਈ ਸੀ, ਬਾਹਰ ਖੜ੍ਹੀ ਸੀ। ਉਹ ਉਵੇਂ ਹੀ ਹਲਕੇ-ਹਲਕੇ ਕਦਮ ਚੁੱਕਦਾ ਕੋਠੀ ਦੇ ਫਾਟਕ ਬਾਹਰ ਨਿਕਲ ਗਿਆ ਤੇ ਸੜਕ ਦੇ ਪਰਲੇ ਸਿਰੇ ਤੀਕ ਅੱਖਾਂ ਗੱਡੀ ਤੀਕ ਖੜ੍ਹਾ ਰਿਹਾ, ਜਦ ਤੀਕ ਉਸ ਦੀਆਂ ਦੂਸਰੀ ਮੋਟਰ ਆਉਂਦੀ ਨਾ ਦਿਖਾਈ ਦਿੱਤੀ। ਮੋਟਰ ਉੱਤੇ ਨਜ਼ਰ ਪੈਂਦਿਆਂ ਹੀ ਉਸ ਦਾ ਦਿਲ ਜਿਵੇਂ ਸੀਨਾ ਪਾੜ ਕੇ ਬਾਹਰ ਨੂੰ ਆਉਣ ਲੱਗਾ। ਹੁਣੇ-ਹੁਣੇ ਜਿਹੜੇ ਕੁਝ-ਕੁਝ ਪਵਿੱਤਰਤਾ ਦੇ ਭਾਵ ਉਸ ਦੇ ਅੰਦਰ ਉੱਭਰੇ ਸਨ, ਕਾਰ ਉੱਤੇ ਨਜ਼ਰੀਂ ਪੈਂਦਿਆਂ ਹੀ ਕੱਖਾਂ ਦੀ ਅੱਗ ਵਾਂਗ ਸੌਂ ਗਏ ਤੇ ਇੱਕ ਦੀ ਥਾਂ ਇੱਕ ਭੜਕੀ ਜਿਹੀ ਸ਼ੁਰੂ ਹੋ ਗਈ ਉਸ ਦੇ ਸਰੀਰ ਵਿੱਚ। ਸਿਰ ਵਿੱਚ ਇੱਕ ਕਿਸਮ ਦਾ ਗੁਬਾਰ ਜਿਹਾ ਚੜ੍ਹਨਾ ਸ਼ੁਰੂ ਹੋ ਗਿਆ ਤੇ ਅੱਖਾਂ ਉਸ ਦੀਆਂ ਇੱਕ ਤਰ੍ਹਾਂ ਦੀਆਂ ਮੱਠੀ-ਮੱਠੀ ਤਪਸ਼ ਨਾਲ ਤਪਣ ਲੱਗ ਪਈਆਂ। ਕਾਰ ਰਵਾ-ਰਵੀ ਅੰਦਰ ਲੰਘ ਗਈ, ਪਰ ਉਸ ਦੀ ਉਮੀਦ ਤੋਂ ਉਲਟ ਉਹ ਕੋਠੀ ਦੇ ਪਿਛਵਾੜੇ ਜਾਣ ਦੀ ਥਾਂ ਪੋਰਚ ਵੱਲ ਮੁੜ ਪਈ। ਉਸ ਦੇ ਢਿੱਲੇ ਕਦਮਾਂ ਵਿੱਚ ਇੱਕਦਮ ਤੇਜ਼ੀ ਆ ਗਈ। ਕਾਰ ਕੋਲ ਪਹੁੰਚ ਕੇ ਜਦ ਉਸ ਨੇ ਬਸੰਤ ਤੇ ਉਸ ਦੇ ਇੱਕ ਹੋਰ ਸਾਥੀ ਨੂੰ ਨਿਰਾਸ਼ ਜਿਹੇ ਰੰਗ ਵਿੱਚ ਕਾਰ ਵਿੱਚੋਂ ਨਿਕਲਦਿਆਂ ਤੱਕਿਆ ਤਾਂ ਉਸ ਦੀਆਂ ਪੁੜਪੁੜੀਆਂ ਵਿੱਚ ਜਿਵੇਂ ਪਟਾਕੇ ਜਿਹੇ ਚੱਲਣ ਲੱਗ ਪਏ। "ਕਿਉਂ ਬਸੰਤ?" ਇਹ ਦੋ ਸ਼ਬਦਾਂ ਸਵਾਲ ਉਸ ਨੇ ਆਪਣੇ ਡਰਾਈਵਰ ਉੱਤੇ ਇੰਜ ਕੀਤਾ ਜਿਵੇਂ ਉਸ ਦੀ ਕਿਸਮਤ ਦਾ ਫ਼ੈਸਲਾ ਬਸੰਤ ਦੇ ਜਵਾਬ ਵਿੱਚ ਲੁਕਿਆ ਹੋਇਆ ਹੋਵੇ। "ਜਨਾਬ, ਉਹ ਉੱਥੇ ਨਹੀਂ ਮਿਲੀ।" "ਨਹੀਂ ਮਿਲੀ?" "ਉਹ ਸਾਡੇ ਪਹੁੰਚਣ ਤੋਂ ਪਹਿਲਾਂ ਉੱਥੋਂ ਚਲੀ ਗਈ।" "ਚਲੀ ਗਈ ਸੀ? ਕਿੱਥੇ?" "ਜਨਾਬ, ਸੁਲੱਖਣ ਦੀ ਜ਼ਬਾਨੀ ਪਤਾ ਲੱਗਾ ਕਿ ਛੋਟੇ ਸਰਦਾਰ ਹੋਰੀਂ ਸਾਡੇ ਜਾਣ ਤੋਂ ਪਹਿਲਾਂ ਮਕਾਨ 'ਤੇ ਆਏ ਸਨ ਤੇ ਉਸ ਨੂੰ ਨਾਲ ਲੈ ਕੇ ਚਲੇ ਗਏ ਸਨ।" "ਛੋਟੇ ਸਰਦਾਰ? ਅਰਥਾਤ ਪ੍ਰਿਤਪਾਲ ਨਾਲ ਚਲੀ ਗਈ?" ਦਿਲ ਹੀ ਦਿਲ ਵਿੱਚ ਉਸ ਨੇ ਪ੍ਰਸ਼ਨ ਕੀਤਾ ਤੇ ਫਿਰ ਇਸ ਦਾ ਸਵਾਲ ਦਾ ਜਵਾਬ ਵੀ ਉਸ ਨੂੰ ਅੰਦਰੋਂ ਮਿਲਿਆ, "ਹਾਂ, ਉਸੇ ਨਾਲ ਚਲੀ ਗਈ ਸੁਲੋਚਨਾ।" ਛਾਤੀ ਵਿੱਚ ਬਹੁਤ ਸਾਰੀ ਹਵਾ ਭਰ ਕੇ ਛੱਡਣ ਤੋਂ ਬਾਅਦ ਠਾਕਰ ਸਿੰਘ ਦੇ ਕਦਮ ਪਿਛਾਂਹ ਪਰਤੇ ਤੇ ਕਮਰੇ ਵਿੱਚ ਜਾ ਕੇ ਉਹ ਸੋਫੇ ਉੱਤੇ ਇੰਜ ਫੈਲ ਗਿਆ ਜਿਵੇਂ ਕਿਸੇ ਨੇ ਉਸ ਨੂੰ ਚੁੱਕ ਕੇ ਪਟਕ ਦਿੱਤਾ ਹੋਵੇ। ਉਹ ਅੰਦਰੇ ਅੰਦਰ ਲਟ-ਲਟ ਬਲ ਰਿਹਾ ਸੀ ਸਾਰੇ ਦਾ ਸਾਰਾ ਤੇ ਬਲਦਾ ਹੋਇਆ ਸੋਚ ਰਿਹਾ ਸੀ ਕਿ ਸਾਰੀਆਂ ਕੋਸ਼ਿਸ਼ਾਂ ਭੰਗ ਦੇ ਪਾ ਗਈਆਂ। ਉਸ ਲੰਗੜੇ ਉੱਤੇ ਮੁਫ਼ਤ ਵਿੱਚ ਇੰਨੀ ਰਕਮ ਬਰਬਾਦ ਕੀਤੀ। ਨਾਲੇ ਨਾਲੇ ਇਹੋ ਜਿਹੀਆਂ ਗੱਲਾਂ ਸੋਚਦਿਆਂ ਬੈਠਣਾ ਜਾਂ ਲੇਟਣਾ ਉਸ ਲਈ ਮੁਸ਼ਕਲ ਹੋ ਗਿਆ। ਸੋਫ਼ੇ ਤੋਂ ਉੱਠ ਕੇ ਹੱਥਾਂ ਦੀਆਂ ਉਂਗਲਾਂ ਮਰੋੜਦਾ ਹੋਇਆ ਇੰਜ ਕਮਰੇ ਵਿੱਚ ਟਹਿਲਣ ਲੱਗਾ, ਜਿਵੇਂ ਨਵੇਂ ਸ਼ਿਕਾਰ ਲਈ ਤੁਰਨ ਤੋਂ ਪਹਿਲਾਂ ਚੀਤਾ ਆਪਣੀਆਂ ਨਹੁੰਦਰਾਂ ਨੂੰ ਪੱਥਰ 'ਤੇ ਘਸੀਂਦਾ ਹੋਵੇ। ਸਭ ਤੋਂ ਬਹੁਤਾ ਦੁੱਖ ਜਿਹੜਾ ਉਸ ਦੇ ਅੰਗ-ਅੰਗ ਨੂੰ ਸੇਧ ਰਿਹਾ ਸੀ, ਇਸ ਗੱਲ ਦਾ ਕਿ ਜਿਹੜੇ ਕੰਮ ਉਸ ਨੇ ਆਪਣੇ ਵੱਲੋਂ ਪੂਰੀ ਚੌਕਸੀ ਨਾਲ ਕੀਤੇ ਸਨ ਤੇ ਜਿਨ੍ਹਾਂ ਬਾਰੇ ਉਸ ਨੂੰ ਨਿਸ਼ਚਾ ਸੀ ਕਿ ਚਿੱਤਰਗੁਪਤ ਵੀ ਉਸ ਦੇ ਭੇਦਾਂ ਨੂੰ ਨਹੀਂ ਜਾਣ ਸਕਦਾ, ਉਹ ਸਾਰੀਆਂ ਗੱਲਾਂ ਕਿਸ ਤਰ੍ਹਾਂ ਅਮਰ ਕੌਰ ਤੱਕ ਜਾ ਪਹੁੰਚੀਆਂ। ਨਿਰਾ ਅਮਰ ਕੌਰ ਤੱਕ ਹੀ ਨਹੀਂ, ਉਸ ਦੇ ਕਾਰਖ਼ਾਨੇ ਵਿੱਚ ਵੀ ਪਹੁੰਚ ਗਈਆਂ ਉਸ ਦੀਆਂ ਕਰਤੂਤਾਂ ਦਾ ਕਿੱਸਾ। ਜੇ ਸੱਚਮੁੱਚ ਇਹ ਏਦਾਂ ਹੀ ਹੈ, ਫਿਰ ਤਾਂ ਮਾਮਲਾ ਜ਼ਰੂਰ ਖ਼ਤਰਨਾਕ ਸ਼ਕਲ ਇਖ਼ਤਿਆਰ ਕਰ ਸਕਦਾ ਹੈ। ਖ਼ਿਆਲੀ ਕੰਧਾਂ ਢਾਹੁਣ ਤੋਂ ਬਾਅਦ ਮੁੜ ਉਹ ਆਪੇ ਹੀ ਉਸਾਰਨੀਆਂ ਸ਼ੁਰੂ ਕਰ ਦਿੰਦਾ। ਫ਼ਰਜ਼ ਕਰੋ, ਜੇ ਭੇਦ ਖੁੱਲ੍ਹ ਗਿਆ ਤਾਂ ਮੇਰਾ ਕੋਈ ਵੀ ਕੀ ਕਰ ਲਵੇਗਾ? ਵੱਧ ਤੋਂ ਵੱਧ ਇਹੋ ਹੋਵੇਗਾ ਕਿ ਮਾਮਲਾ ਪੁਲਿਸ ਵਿੱਚ ਚਲਾ ਜਾਵੇਗਾ। ਫਿਰ ਕੀ ਖ਼ਤਰਾ ਹੈ, ਜਦੋਂ ਕਿ ਪੁਲਿਸ ਮੇਰੀ ਜ਼ਰਖ਼ਰੀਦ ਹੈ। ਬਾਕੀ ਰਿਹਾ ਮਜ਼ਦੂਰਾਂ ਵਿੱਚ ਚਰਚਾ, ਉਸ ਨੂੰ ਸਿੱਧੇ ਕਰਨਾ ਵੀ ਕੀ ਮੁਸ਼ਕਲ ਹੈ। ਪਰ ਜੇ ਪ੍ਰਿਤਪਾਲ ਜਾਂ ਅਮਰ ਕੌਰ ਨੇ ਕੋਈ ਐਸਾ-ਵੈਸਾ ਕਦਮ ਚੁੱਕ ਲਿਆ? ਨਹੀਂ, ਉਹ ਵੀ ਮੇਰਾ ਕੀ ਵਿਗਾੜ ਸਕਦੇ ਨੇ? ਉਹਨਾਂ ਦੇ ਹੱਥਾਂ ਵਿੱਚ ਕਿਹੜੇ ਸਬੂਤ ਨੇ? ਜੇ ਹੋਣ ਵੀ ਤਾਂ ਮੈਨੂੰ ਕੀ ਪਰਵਾਹ ਹੈ? ਬਹੁਤਾ ਉਹਨਾਂ ਪਾਸੋਂ ਖ਼ਤਰਾ ਜਾਪਿਆ ਤਾਂ ਦੋਹਾਂ ਮਾਂ-ਪੁੱਤਰਾਂ ਨੂੰ ਉੱਥੇ ਹੀ ਪਹੁੰਚਾ ਦੇਵਾਂਗਾ, ਜਿੱਥੇ ਚਿੰਤਾਮਣੀ ਤੇ ਉਸ ਦੇ ਸਾਥੀ ਗਏ ਨੇ। ਫਿਰ ਤਾਂ ਮੇਰੇ ਰਸਤੇ ਵਿੱਚ ਕੋਈ ਔਕੜ ਬਾਕੀ ਨਹੀਂ ਰਹਿ ਗਈ। ਇਹਨਾਂ ਸੋਚਾਂ ਵਿੱਚ ਭਟਕਦਿਆਂ-ਭਟਕਦਿਆਂ ਜਿਸ ਚੀਜ਼ ਉੱਤੇ ਸਭ ਤੋਂ ਛੇਕੜ ਉਸ ਦਾ ਧਿਆਨ ਗਿਆ, ਇਹ ਐਸੀ ਸੀ ਜਿਸ ਨੇ ਹੋਰ ਸਾਰਾ ਕੁਝ ਉਸ ਨੂੰ ਭੁਲਾ ਦਿੱਤਾ, ਸੁਲੋਚਨਾ। ਜਿਉਂ ਸੁਲੋਚਨਾ ਦੇ ਖ਼ਿਆਲਾਂ ਵਿੱਚ ਉਲਝਿਆ ਕਿ ਕਿੰਨਾ ਹੀ ਚਿਰ ਹੋਰ ਕਿਸੇ ਪਾਸੇ ਦੀ ਕੋਈ ਗੱਲ ਉਸ ਦੇ ਦਿਮਾਗ਼ ਵਿੱਚ ਬਾਕੀ ਨਾ ਰਹੀ। ਸੁਲੋਚਨਾ ਦੇ ਨੈਣ-ਨਕਸ਼ ਉਸ ਦੀਆਂ ਸਾਰੀਆਂ ਚਿੰਤਾਵਾਂ ਤੇ ਵਿਚਾਰਾਂ ਉੱਤੇ ਛਾ ਗਏ ਤੇ ਫਿਰ ਸੁਲੋਚਨਾ ਦੇ ਮਗਰ ਹੀ ਉਸ ਦੀ ਖੋਪਰੀ ਵਿੱਚ ਆ ਵੜਿਆ ਸ਼ਿੰਗਾਰਾ ਸਿੰਘ। ਉਸ ਲੰਗੜੇ ਲਈ ਐਵੇਂ ਇਤਨਾ ਖ਼ਰਚ ਬਰਦਾਸ਼ਤ ਕੀਤਾ, ਇਸ ਨਾਲੋਂ ਤਾਂ ਚੰਗਾ ਹੁੰਦਾ ਜੇ ਇੱਥੇ ਹੀ ਉਸ ਦੀ ਅਲਖ ਮੁਕਾ ਦਿੱਤੀ ਜਾਂਦੀ। ਖ਼ਾਸ ਕਰਕੇ ਹੁਣ ਤਾਂ ਮਾਮਲਾ ਹੋਰ ਵੀ ਖ਼ਤਰਨਾਕ ਸ਼ਕਲ ਇਖ਼ਤਿਆਰ ਕਰ ਗਿਆ, ਜਦੋਂ ਕਿ ਸੁਲੋਚਨਾ ਨੂੰ ਵੀ ਮੇਰੀਆਂ ਚਾਲਾਂ ਤੋਂ ਜਾਣੂ ਕਰਾ ਦਿੱਤਾ ਗਿਆ ਹੋਵੇਗਾ। ਇਸ ਉੱਤੇ ਮੁਸੀਬਤ ਇਹ ਕਿ ਸੁਲੋਚਨਾ ਨੂੰ ਕਾਬੂ ਕਰਨ ਲਈ ਮੈਂ ਅੱਜ ਜਿਹੜਾ ਇਸ ਚੌਸਰ ਉੱਤੇ ਨਵਾਂ ਦਾਅ ਖੇਡਿਆ ਸੀ, ਉਹ ਵੀ ਪੁੱਠਾ ਪੈ ਗਿਆ। ਤਾਂ ਕੀ ਸੁਲੋਚਨਾ ਦੀ ਉਮੀਦ ਛੱਡ ਦਿੱਤੀ ਜਾਵੇ? ਉਸ ਨੇ ਆਪਣੇ ਆਪ ਉੱਤੇ ਸਵਾਲ ਕੀਤਾ। ਪਰ ਜਵਾਬ ਵਿੱਚ ਉਸ ਦਾ ਆਪਣਾ ਆਪ, ਜਿਹੜਾ ਹਰਸ਼ ਦੇ ਘੋੜੀ ਚੜ੍ਹਿਆ ਪਹਿਲਾਂ ਨਾਲੋਂ ਵੀ ਸਰਪਟ ਦੌੜਿਆ ਜਾ ਰਿਹਾ ਸੀ, ਉਸ ਨੂੰ ਕਹਿ ਰਿਹਾ ਸੀ, ਨਹੀਂ, ਸੁਲੋਚਨਾ ਹਰ ਹੀਲੇ ਪ੍ਰਾਪਤ ਕਰਨੀ ਹੋਵੇਗੀ, ਭਾਵੇਂ ਕੁਝ ਵੀ ਹੋ ਜਾਵੇ। ਪਰ ਸੁਲੋਚਨਾ ਤਾਂ ਇਸ ਵੇਲੇ ਉਸ ਦੀ ਪਹੁੰਚ ਤੋਂ ਬਾਹਰ ਹੋ ਚੁੱਕੀ ਹੈ। ਨਾਲੇ ਸ਼ਿੰਗਾਰਾ ਸਿੰਘ ਵੀ ਤਾਂ ਇਸ ਵੇਲੇ ਉਸ ਦੀ ਪਹੁੰਚ ਤੋਂ ਬਾਹਰ ਹੋ ਚੁੱਕਾ।
ਨਾਲੇ ਸ਼ਿੰਗਾਰਾ ਸਿੰਘ ਵੀ ਤਾਂ ਅਜੇ ਉਸਦੇ ਰਾਹ ਵਿੱਚ ਮੌਜੂਦ ਹੈ। ਕੋਈ ਹਰਜ ਨਹੀਂ, ਉਸਦੇ ਦਿਮਾਗ਼ ਨੇ ਝੱਟ ਹੀ ਇੱਕ ਨਵੀਂ ਜੁਗਤ ਸੋਚ ਕੱਢੀ, ਸ਼ਿੰਗਾਰਾ ਸਿੰਘ ਨੂੰ ਸੱਦਾ ਘੱਲਿਆ ਜਾਵੇ। ਉਸੇ ਦੀ ਮਦਦ ਨਾਲ ਸੁਲੋਚਨਾ ਪ੍ਰਾਪਤ ਕੀਤੀ ਜਾਵੇ। ਨਾਲੇ ਇਸ ਛੋਕਰੇ ਪ੍ਰਿਤਪਾਲ ਦਾ ਟਿਕਾਣਾ ਵੀ ਮਾਲੂਮ ਕੀਤਾ ਜਾਵੇ। ਦਿਨ ਚੜ੍ਹਦਿਆਂ ਹੀ ਅਮਰ ਕੌਰ ਸੁਲੱਖਣ ਨੂੰ ਘੱਲ ਕੇ ਪ੍ਰਿਤਪਾਲ ਨੂੰ ਸਾਰੀ ਗੱਲ ਦੱਸ ਭੇਜੇਗੀ, ਜੋ ਉਸੇ ਦਾ ਪਿੱਛਾ ਕਰਕੇ ਪ੍ਰਿਤਪਾਲ ਦਾ ਟਿਕਾਣਾ ਮਾਲੂਮ ਕੀਤਾ ਜਾ ਸਕਦਾ ਹੈ। ਬੱਸ ਫੇਰ ਸਭ ਕੁਝ ਠੀਕ ਹੋ ਜਾਵੇਗਾ। ਪਰ ਜਲਦੀ ਨਹੀਂ, ਧਿਆਨ ਨਾਲ। ਫਿਰਦਿਆਂ-ਫਿਰਦਿਆਂ ਉਹ ਹੋਰ ਕਿੰਨਾ ਹੀ ਚਿਰ ਇਹੋ ਜਿਹੀਆਂ ਵਿਉਂਤਾਂ ਤੇ ਤਜਵੀਜ਼ਾਂ ਸੋਚੀ ਗਿਆ ਤੇ ਜਦ ਕਮਰੇ 'ਚੋਂ ਬਾਹਰ ਨਿਕਲਿਆ ਤਾਂ ਸੁਲੋਚਨਾ ਤੋਂ ਹੋਰ ਕੋਈ ਖ਼ਿਆਲ ਉਸਦੇ ਅੰਦਰ ਬਾਕੀ ਨਹੀਂ ਸੀ। ਜੇ ਕਿਸੇ ਵੇਲੇ ਆਉਂਦਾ ਵੀ ਤਾਂ ਕੇਵਲ ਸ਼ਿੰਗਾਰਾ ਸਿੰਘ ਤੇ ਸੁਲੋਚਨਾ। ਮਾਨੋ ਇਸ ਵੇਲੇ ਇਹ ਦੋਵੇਂ ਵਿਅਕਤੀ ਉਸਦੀ ਕਲਪਨਾ ਗੱਡੀ ਦੇ ਦੋ ਪਹੀਏ ਬਣੇ ਹੋਏ ਸਨ, ਜਿਹੜੇ ਉਸ ਨੂੰ ਦੌੜਾਈ ਲੈ ਜਾ ਰਹੇ ਸਨ ਕਿਸੇ ਨਵੀਂ ਭਿਆਨਕ ਹੋਣੀ ਦੀ ਮੰਜ਼ਿਲ ਵੱਲ। ਧੰਨਵਾਦ। ਦੀ ਮੰਜ਼ਿਲ ਵੱਲ।